ਅੱਜ ਕੱਲ੍ਹ ਹਰ ਘਰ ਦੇ ਵਿੱਚ ਕਾਰ, ਜੀਪ ਜਾਂ ਫਿਰ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਕੋਈ ਨਾ ਕੋਈ ਸਾਧਨ ਖੜਾ ਹੁੰਦਾ ਹੈ। ਹਾਂਜੀ, ਇਹ ਬਹੁਤ ਹੀ ਆਮ ਜਿਹੀ ਗੱਲ ਹੈ ਔਰ ਤੁਹਾਨੂੰ ਵੀ ਲੱਗ ਰਿਹਾ ਹੋਣਾ ਕਿ ਇਹਦੇ ਵਿੱਚ ਵੱਖਰੀ ਗੱਲ ਕੀ ਹੈ, ਪਰ ਅਸੀਂ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਬਿਲਕੁਲ ਵੱਖਰਾ ਹੈ। ਦੁਨੀਆ ਦੇ ਵਿੱਚ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਇੱਕ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਇੱਕ ਜਹਾਜ਼ ਖੜਾ ਹੋਇਆ ਹੈ। ਹਾਂਜੀ, ਇਹ ਗੱਲ ਬਿਲਕੁਲ ਸੱਚ ਆ। ਲੋਕ ਕੋਈ ਵੀ ਕੰਮ ਕਰਨ ਜਾਂਦੇ ਨੇ, ਉਹ ਭਾਵੇਂ ਘਰ ਦਾ ਛੋਟਾ-ਮੋਟਾ ਕੰਮ ਹੀ ਕਿਉਂ ਨਾ ਹੋਵੇ, ਹਰ ਕੰਮ ਤੇ ਉਹ ਆਪਣਾ ਜਹਾਜ਼ ਕੱਢ ਲੈਂਦੇ ਨੇ ਅਤੇ ਜਹਾਜ਼ ਤੇ ਹੀ ਜਾਂਦੇ ਨੇ। ਕਿਹੜਾ ਦੇਸ਼ ਹੈ ਔਰ ਕਿਹੜੇ ਦੇਸ਼ ਦਾ ਇਹ ਪਿੰਡ ਹੈ, ਆਓ ਤੁਹਾਨੂੰ ਦੱਸਦੇ ਹਾਂ। ਅਮਰੀਕਾ ਦੇ ਕੈਲੀਫੋਰਨੀਆ 'ਚ ਇੱਕ ਪਿੰਡ ਹੈ ਜਿੱਥੇ ਲੋਕਾਂ ਦੇ ਕੋਲ ਚਾਰ ਪਹੀਆ ਸਾਧਨ ਨਹੀਂ, ਸਗੋਂ ਹਵਾਈ ਜਹਾਜ਼ ਹਨ। ਉਹਨਾਂ ਲਈ ਇਹ ਬਹੁਤ ਹੀ ਆਮ ਜਿਹੀ ਗੱਲ ਹੈ, ਜਿੰਨਾ ਸਾਡੇ ਲਈ ਸੜਕ ਤੇ ਗੱਡੀ ਚਲਾਉਣਾ ਹੈ। ਜੇਕਰ ਉਹਨਾਂ ਨੂੰ ਛੋਟੇ-ਮੋਟੇ ਕੰਮ ਲਈ ਵੀ ਜਾਣਾ ਪਵੇ ਤਾਂ ਉਹ ਜਹਾਜ਼ ਕੱਢ ਲੈਂਦੇ ਹਨ। ਜਿੱਥੇ ਹਰ ਘਰ ਦੇ ਸਾਹਮਣੇ ਕਾਰ ਦੀ ਥਾਂ ਤੇ ਏਅਰਕ੍ਰਾਫਟ ਖੜਾ ਹੈ, ਉਹ ਜਿੱਥੇ ਵੀ ਜਾਣਾ ਚਾਹੁੰਦੇ ਹਨ, ਜਹਾਜ਼ ਦੀ ਵਰਤੋਂ ਕਰਦੇ ਹਨ। ਇਹ ਪਿੰਡ ਸਭ ਤੋਂ ਪਹਿਲਾਂ ਉਦੋਂ ਚਰਚਾ ਵਿੱਚ ਆਇਆ ਜਦੋਂ ਲੋਕਾਂ ਨੇ ਇਸ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਕਿ ਇਸ ਥਾਂ ਦੀਆਂ ਸੜਕਾਂ ਵੀ ਰਨਵੇ ਵਰਗੀਆਂ ਲੱਗਦੀਆਂ ਹਨ, ਬਣੀਆਂ ਹੋਈਆਂ ਹਨ। ਕੈਲੀਫੋਰਨੀਆ ਦੇ ਕੈਮਰਨ ਏਅਰ ਪਾਰਕ ਨਾਮ ਦੀ ਇਸ ਜਗ੍ਹਾ ਤੇ ਆਮ ਸੜਕਾਂ ਨਹੀਂ ਹਨ, ਸਗੋਂ ਬਹੁਤ ਹੀ ਚੌੜੀਆਂ ਸੜਕਾਂ ਹਨ, ਤਾਂ ਜੋ ਏਅਰਪੋਰਟ ਤੱਕ ਪਹੁੰਚਣ ਲਈ ਇਹਨਾਂ ਨੂੰ ਰਨਵੇ ਵਾਂਗ ਵਰਤਿਆ ਜਾ ਸਕੇ। ਪਿੰਡ ਦੇ ਹਰ ਘਰ ਦੇ ਬਾਹਰ ਤੁਹਾਨੂੰ ਗੈਰਾਜ ਵਰਗੇ ਹੀ ਹੈਂਗਰ ਬਣੇ ਦਿਸ ਜਾਣਗੇ। ਲੋਕ ਇੱਥੇ ਹੀ ਆਪਣੇ ਜਹਾਜ਼ ਪਾਰਕ ਕਰਦੇ ਹਨ। ਜਦੋਂ ਵੀ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਹੁੰਦੀ ਹੈ, ਉਹ ਜਹਾਜ਼ ਰਾਹੀਂ ਜਾਂਦੇ ਹਨ, ਆਪਣਾ ਜਹਾਜ਼ ਕੱਢ ਲੈਂਦੇ ਹਨ। ਬਿਊਰੋ ਰਿਪੋਰਟ, Navi Taza News. ਅੱਜ ਕੱਲ੍ਹ ਹਰ ਘਰ ਦੇ ਵਿੱਚ ਕਾਰ, ਜੀਪ ਜਾਂ ਫਿਰ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਕੋਈ ਨਾ ਕੋਈ ਸਾਧਨ ਖੜਾ ਹੁੰਦਾ ਹੈ। ਹਾਂਜੀ, ਇਹ ਬਹੁਤ ਹੀ ਆਮ ਜਿਹੀ ਗੱਲ ਹੈ ਔਰ ਤੁਹਾਨੂੰ ਵੀ ਲੱਗ ਰਿਹਾ ਹੋਣਾ ਕਿ ਇਹਦੇ ਵਿੱਚ ਵੱਖਰੀ ਗੱਲ ਕੀ ਹੈ, ਪਰ ਅਸੀਂ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਬਿਲਕੁਲ ਵੱਖਰਾ ਹੈ। ਦੁਨੀਆ ਦੇ ਵਿੱਚ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਇੱਕ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਇੱਕ ਜਹਾਜ਼ ਖੜਾ ਹੋਇਆ ਹੈ। ਹਾਂਜੀ, ਇਹ ਗੱਲ ਬਿਲਕੁਲ ਸੱਚ ਆ। ਲੋਕ ਕੋਈ ਵੀ ਕੰਮ ਕਰਨ ਜਾਂਦੇ ਨੇ, ਉਹ ਭਾਵੇਂ ਘਰ ਦਾ ਛੋਟਾ-ਮੋਟਾ ਕੰਮ ਹੀ ਕਿਉਂ ਨਾ ਹੋਵੇ, ਹਰ ਕੰਮ ਤੇ ਉਹ ਆਪਣਾ ਜਹਾਜ਼ ਕੱਢ ਲੈਂਦੇ ਨੇ ਅਤੇ ਜਹਾਜ਼ ਤੇ ਹੀ ਜਾਂਦੇ ਨੇ। ਕਿਹੜਾ ਦੇਸ਼ ਹੈ ਔਰ ਕਿਹੜੇ ਦੇਸ਼ ਦਾ ਇਹ ਪਿੰਡ ਹੈ, ਆਓ ਤੁਹਾਨੂੰ ਦੱਸਦੇ ਹਾਂ। ਅਮਰੀਕਾ ਦੇ ਕੈਲੀਫੋਰਨੀਆ 'ਚ ਇੱਕ ਪਿੰਡ ਹੈ ਜਿੱਥੇ ਲੋਕਾਂ ਦੇ ਕੋਲ ਚਾਰ ਪਹੀਆ ਸਾਧਨ ਨਹੀਂ, ਸਗੋਂ ਹਵਾਈ ਜਹਾਜ਼ ਹਨ। ਉਹਨਾਂ ਲਈ ਇਹ ਬਹੁਤ ਹੀ ਆਮ ਜਿਹੀ ਗੱਲ ਹੈ, ਜਿੰਨਾ ਸਾਡੇ ਲਈ ਸੜਕ ਤੇ ਗੱਡੀ ਚਲਾਉਣਾ ਹੈ। ਜੇਕਰ ਉਹਨਾਂ ਨੂੰ ਛੋਟੇ-ਮੋਟੇ ਕੰਮ ਲਈ ਵੀ ਜਾਣਾ ਪਵੇ ਤਾਂ ਉਹ ਜਹਾਜ਼ ਕੱਢ ਲੈਂਦੇ ਹਨ। ਜਿੱਥੇ ਹਰ ਘਰ ਦੇ ਸਾਹਮਣੇ ਕਾਰ ਦੀ ਥਾਂ ਤੇ ਏਅਰਕ੍ਰਾਫਟ ਖੜਾ ਹੈ, ਉਹ ਜਿੱਥੇ ਵੀ ਜਾਣਾ ਚਾਹੁੰਦੇ ਹਨ, ਜਹਾਜ਼ ਦੀ ਵਰਤੋਂ ਕਰਦੇ ਹਨ। ਇਹ ਪਿੰਡ ਸਭ ਤੋਂ ਪਹਿਲਾਂ ਉਦੋਂ ਚਰਚਾ ਵਿੱਚ ਆਇਆ ਜਦੋਂ ਲੋਕਾਂ ਨੇ ਇਸ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਕਿ ਇਸ ਥਾਂ ਦੀਆਂ ਸੜਕਾਂ ਵੀ ਰਨਵੇ ਵਰਗੀਆਂ ਲੱਗਦੀਆਂ ਹਨ, ਬਣੀਆਂ ਹੋਈਆਂ ਹਨ। ਕੈਲੀਫੋਰਨੀਆ ਦੇ ਕੈਮਰਨ ਏਅਰ ਪਾਰਕ ਨਾਮ ਦੀ ਇਸ ਜਗ੍ਹਾ ਤੇ ਆਮ ਸੜਕਾਂ ਨਹੀਂ ਹਨ, ਸਗੋਂ ਬਹੁਤ ਹੀ ਚੌੜੀਆਂ ਸੜਕਾਂ ਹਨ, ਤਾਂ ਜੋ ਏਅਰਪੋਰਟ ਤੱਕ ਪਹੁੰਚਣ ਲਈ ਇਹਨਾਂ ਨੂੰ ਰਨਵੇ ਵਾਂਗ ਵਰਤਿਆ ਜਾ ਸਕੇ। ਪਿੰਡ ਦੇ ਹਰ ਘਰ ਦੇ ਬਾਹਰ ਤੁਹਾਨੂੰ ਗੈਰਾਜ ਵਰਗੇ ਹੀ ਹੈਂਗਰ ਬਣੇ ਦਿਸ ਜਾਣਗੇ। ਲੋਕ ਇੱਥੇ ਹੀ ਆਪਣੇ ਜਹਾਜ਼ ਪਾਰਕ ਕਰਦੇ ਹਨ। ਜਦੋਂ ਵੀ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਹੁੰਦੀ ਹੈ, ਉਹ ਜਹਾਜ਼ ਰਾਹੀਂ ਜਾਂਦੇ ਹਨ, ਆਪਣਾ ਜਹਾਜ਼ ਕੱਢ ਲੈਂਦੇ ਹਨ। ਬਿਊਰੋ ਰਿਪੋਰਟ, Navi Taza News.
ਅੱਜ ਕੱਲ੍ਹ ਹਰ ਘਰ ਦੇ ਵਿੱਚ ਕਾਰ, ਜੀਪ ਜਾਂ ਫਿਰ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਕੋਈ ਨਾ ਕੋਈ ਸਾਧਨ ਖੜਾ ਹੁੰਦਾ ਹੈ। ਹਾਂਜੀ, ਇਹ ਬਹੁਤ ਹੀ ਆਮ ਜਿਹੀ ਗੱਲ ਹੈ ਔਰ ਤੁਹਾਨੂੰ ਵੀ ਲੱਗ ਰਿਹਾ ਹੋਣਾ ਕਿ ਇਹਦੇ ਵਿੱਚ ਵੱਖਰੀ ਗੱਲ ਕੀ ਹੈ, ਪਰ ਅਸੀਂ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਬਿਲਕੁਲ ਵੱਖਰਾ ਹੈ। ਦੁਨੀਆ ਦੇ ਵਿੱਚ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਇੱਕ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਇੱਕ ਜਹਾਜ਼ ਖੜਾ ਹੋਇਆ ਹੈ। ਹਾਂਜੀ, ਇਹ ਗੱਲ ਬਿਲਕੁਲ ਸੱਚ ਆ। ਲੋਕ ਕੋਈ ਵੀ ਕੰਮ ਕਰਨ ਜਾਂਦੇ ਨੇ, ਉਹ ਭਾਵੇਂ ਘਰ ਦਾ ਛੋਟਾ-ਮੋਟਾ ਕੰਮ ਹੀ ਕਿਉਂ ਨਾ ਹੋਵੇ, ਹਰ ਕੰਮ ਤੇ ਉਹ ਆਪਣਾ ਜਹਾਜ਼ ਕੱਢ ਲੈਂਦੇ ਨੇ ਅਤੇ ਜਹਾਜ਼ ਤੇ ਹੀ ਜਾਂਦੇ ਨੇ। ਕਿਹੜਾ ਦੇਸ਼ ਹੈ ਔਰ ਕਿਹੜੇ ਦੇਸ਼ ਦਾ ਇਹ ਪਿੰਡ ਹੈ, ਆਓ ਤੁਹਾਨੂੰ ਦੱਸਦੇ ਹਾਂ। ਅਮਰੀਕਾ ਦੇ ਕੈਲੀਫੋਰਨੀਆ 'ਚ ਇੱਕ ਪਿੰਡ ਹੈ ਜਿੱਥੇ ਲੋਕਾਂ ਦੇ ਕੋਲ ਚਾਰ ਪਹੀਆ ਸਾਧਨ ਨਹੀਂ, ਸਗੋਂ ਹਵਾਈ ਜਹਾਜ਼ ਹਨ। ਉਹਨਾਂ ਲਈ ਇਹ ਬਹੁਤ ਹੀ ਆਮ ਜਿਹੀ ਗੱਲ ਹੈ ਜਿੰਨਾ ਸਾਡੇ ਲਈ ਸੜਕ ਤੇ ਗੱਡੀ ਚਲਾਉਣਾ ਹੈ। ਜੇਕਰ ਉਹਨਾਂ ਨੂੰ ਛੋਟੇ-ਮੋਟੇ ਕੰਮ ਲਈ ਵੀ ਜਾਣਾ ਪਵੇ ਤਾਂ ਉਹ ਜਹਾਜ਼ ਕੱਢ ਲੈਂਦੇ ਹਨ। ਜਿੱਥੇ ਹਰ ਘਰ ਦੇ ਸਾਹਮਣੇ ਕਾਰ ਦੀ ਥਾਂ ਤੇ ਏਅਰਕ੍ਰਾਫਟ ਖੜਾ ਹੈ, ਉਹ ਜਿੱਥੇ ਵੀ ਜਾਣਾ ਚਾਹੁੰਦੇ ਹਨ ਜਹਾਜ਼ ਦੀ ਵਰਤੋਂ ਕਰਦੇ ਹਨ। ਇਹ ਪਿੰਡ ਸਭ ਤੋਂ ਪਹਿਲਾਂ ਉਦੋਂ ਚਰਚਾ ਵਿੱਚ ਆਇਆ ਜਦੋਂ ਲੋਕਾਂ ਨੇ ਇਸ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਕਿ ਇਸ ਥਾਂ ਦੀਆਂ ਸੜਕਾਂ ਵੀ ਰਨਵੇ ਵਰਗੀਆਂ ਲੱਗਦੀਆਂ ਹਨ, ਬਣੀਆਂ ਹੋਈਆਂ ਹਨ। ਕੈਲੀਫੋਰਨੀਆ ਦੇ ਕੈਮਰਨ ਏਅਰ ਪਾਰਕ ਨਾਮ ਦੀ ਇਸ ਜਗ੍ਹਾ ਤੇ ਆਮ ਸੜਕਾਂ ਨਹੀਂ ਹਨ, ਸਗੋਂ ਬਹੁਤ ਹੀ ਚੌੜੀਆਂ ਸੜਕਾਂ ਹਨ ਤਾਂ ਜੋ ਏਅਰਪੋਰਟ ਤੱਕ ਪਹੁੰਚਣ ਲਈ ਇਹਨਾਂ ਨੂੰ ਰਨਵੇ ਵਾਂਗ ਵਰਤਿਆ ਜਾ ਸਕੇ। ਪਿੰਡ ਦੇ ਹਰ ਘਰ ਦੇ ਬਾਹਰ ਤੁਹਾਨੂੰ ਗੈਰਾਜ ਵਰਗੇ ਹੀ ਹੈਂਗਰ ਬਣੇ ਦਿਸ ਜਾਣਗੇ। ਲੋਕ ਇੱਥੇ ਹੀ ਆਪਣੇ ਜਹਾਜ਼ ਪਾਰਕ ਕਰਦੇ ਹਨ। ਜਦੋਂ ਵੀ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਹੁੰਦੀ ਹੈ, ਉਹ ਜਹਾਜ਼ ਰਾਹੀਂ ਜਾਂਦੇ ਹਨ, ਆਪਣਾ ਜਹਾਜ਼ ਕੱਢ ਲੈਂਦੇ ਹਨ। ਬਿਊਰੋ ਰਿਪੋਰਟ, Navi Taza News. ਅੱਜ ਕੱਲ੍ਹ ਹਰ ਘਰ ਦੇ ਵਿੱਚ ਕਾਰ, ਜੀਪ ਜਾਂ ਫਿਰ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਕੋਈ ਨਾ ਕੋਈ ਸਾਧਨ ਖੜਾ ਹੁੰਦਾ ਹੈ। ਹਾਂਜੀ, ਇਹ ਬਹੁਤ ਹੀ ਆਮ ਜਿਹੀ ਗੱਲ ਹੈ ਔਰ ਤੁਹਾਨੂੰ ਵੀ ਲੱਗ ਰਿਹਾ ਹੋਣਾ ਕਿ ਇਹਦੇ ਵਿੱਚ ਵੱਖਰੀ ਗੱਲ ਕੀ ਹੈ, ਪਰ ਅਸੀਂ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਬਿਲਕੁਲ ਵੱਖਰਾ ਹੈ। ਦੁਨੀਆ ਦੇ ਵਿੱਚ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਇੱਕ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਇੱਕ ਜਹਾਜ਼ ਖੜਾ ਹੋਇਆ ਹੈ। ਹਾਂਜੀ, ਇਹ ਗੱਲ ਬਿਲਕੁਲ ਸੱਚ ਆ। ਲੋਕ ਕੋਈ ਵੀ ਕੰਮ ਕਰਨ ਜਾਂਦੇ ਨੇ, ਉਹ ਭਾਵੇਂ ਘਰ ਦਾ ਛੋਟਾ-ਮੋਟਾ ਕੰਮ ਹੀ ਕਿਉਂ ਨਾ ਹੋਵੇ, ਹਰ ਕੰਮ ਤੇ ਉਹ ਆਪਣਾ ਜਹਾਜ਼ ਕੱਢ ਲੈਂਦੇ ਨੇ ਅਤੇ ਜਹਾਜ਼ ਤੇ ਹੀ ਜਾਂਦੇ ਨੇ। ਕਿਹੜਾ ਦੇਸ਼ ਹੈ ਔਰ ਕਿਹੜੇ ਦੇਸ਼ ਦਾ ਇਹ ਪਿੰਡ ਹੈ, ਆਓ ਤੁਹਾਨੂੰ ਦੱਸਦੇ ਹਾਂ। ਅਮਰੀਕਾ ਦੇ ਕੈਲੀਫੋਰਨੀਆ 'ਚ ਇੱਕ ਪਿੰਡ ਹੈ ਜਿੱਥੇ ਲੋਕਾਂ ਦੇ ਕੋਲ ਚਾਰ ਪਹੀਆ ਸਾਧਨ ਨਹੀਂ, ਸਗੋਂ ਹਵਾਈ ਜਹਾਜ਼ ਹਨ। ਉਹਨਾਂ ਲਈ ਇਹ ਬਹੁਤ ਹੀ ਆਮ ਜਿਹੀ ਗੱਲ ਹੈ ਜਿੰਨਾ ਸਾਡੇ ਲਈ ਸੜਕ ਤੇ ਗੱਡੀ ਚਲਾਉਣਾ ਹੈ। ਜੇਕਰ ਉਹਨਾਂ ਨੂੰ ਛੋਟੇ-ਮੋਟੇ ਕੰਮ ਲਈ ਵੀ ਜਾਣਾ ਪਵੇ ਤਾਂ ਉਹ ਜਹਾਜ਼ ਕੱਢ ਲੈਂਦੇ ਹਨ। ਜਿੱਥੇ ਹਰ ਘਰ ਦੇ ਸਾਹਮਣੇ ਕਾਰ ਦੀ ਥਾਂ ਤੇ ਏਅਰਕ੍ਰਾਫਟ ਖੜਾ ਹੈ, ਉਹ ਜਿੱਥੇ ਵੀ ਜਾਣਾ ਚਾਹੁੰਦੇ ਹਨ ਜਹਾਜ਼ ਦੀ ਵਰਤੋਂ ਕਰਦੇ ਹਨ। ਇਹ ਪਿੰਡ ਸਭ ਤੋਂ ਪਹਿਲਾਂ ਉਦੋਂ ਚਰਚਾ ਵਿੱਚ ਆਇਆ ਜਦੋਂ ਲੋਕਾਂ ਨੇ ਇਸ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਕਿ ਇਸ ਥਾਂ ਦੀਆਂ ਸੜਕਾਂ ਵੀ ਰਨਵੇ ਵਰਗੀਆਂ ਲੱਗਦੀਆਂ ਹਨ, ਬਣੀਆਂ ਹੋਈਆਂ ਹਨ। ਕੈਲੀਫੋਰਨੀਆ ਦੇ ਕੈਮਰਨ ਏਅਰ ਪਾਰਕ ਨਾਮ ਦੀ ਇਸ ਜਗ੍ਹਾ ਤੇ ਆਮ ਸੜਕਾਂ ਨਹੀਂ ਹਨ, ਸਗੋਂ ਬਹੁਤ ਹੀ ਚੌੜੀਆਂ ਸੜਕਾਂ ਹਨ ਤਾਂ ਜੋ ਏਅਰਪੋਰਟ ਤੱਕ ਪਹੁੰਚਣ ਲਈ ਇਹਨਾਂ ਨੂੰ ਰਨਵੇ ਵਾਂਗ ਵਰਤਿਆ ਜਾ ਸਕੇ।
ਪਿੰਡ ਦੇ ਹਰ ਘਰ ਦੇ ਬਾਹਰ ਤੁਹਾਨੂੰ ਗੈਰਾਜ ਵਰਗੇ ਹੀ ਹੈਂਗਰ ਬਣੇ ਦਿਸ ਜਾਣਗੇ। ਲੋਕ ਇੱਥੇ ਹੀ ਆਪਣੇ ਜਹਾਜ਼ ਪਾਰਕ ਕਰਦੇ ਹਨ। ਜਦੋਂ ਵੀ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਹੁੰਦੀ ਹੈ, ਉਹ ਜਹਾਜ਼ ਰਾਹੀਂ ਜਾਂਦੇ ਹਨ, ਆਪਣਾ ਜਹਾਜ਼ ਕੱਢ ਲੈਂਦੇ ਹਨ। ਬਿਊਰੋ ਰਿਪੋਰਟ, Navi Taza News. ਅੱਜ ਕੱਲ੍ਹ ਹਰ ਘਰ ਦੇ ਵਿੱਚ ਕਾਰ, ਜੀਪ ਜਾਂ ਫਿਰ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਕੋਈ ਨਾ ਕੋਈ ਸਾਧਨ ਖੜਾ ਹੁੰਦਾ ਹੈ। ਹਾਂਜੀ, ਇਹ ਬਹੁਤ ਹੀ ਆਮ ਜਿਹੀ ਗੱਲ ਹੈ ਔਰ ਤੁਹਾਨੂੰ ਵੀ ਲੱਗ ਰਿਹਾ ਹੋਣਾ ਕਿ ਇਹਦੇ ਵਿੱਚ ਵੱਖਰੀ ਗੱਲ ਕੀ ਹੈ, ਪਰ ਅਸੀਂ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਬਿਲਕੁਲ ਵੱਖਰਾ ਹੈ। ਦੁਨੀਆ ਦੇ ਵਿੱਚ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਇੱਕ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਇੱਕ ਜਹਾਜ਼ ਖੜਾ ਹੋਇਆ ਹੈ। ਹਾਂਜੀ, ਇਹ ਗੱਲ ਬਿਲਕੁਲ ਸੱਚ ਆ। ਲੋਕ ਕੋਈ ਵੀ ਕੰਮ ਕਰਨ ਜਾਂਦੇ ਨੇ, ਉਹ ਭਾਵੇਂ ਘਰ ਦਾ ਛੋਟਾ-ਮੋਟਾ ਕੰਮ ਹੀ ਕਿਉਂ ਨਾ ਹੋਵੇ, ਹਰ ਕੰਮ ਤੇ ਉਹ ਆਪਣਾ ਜਹਾਜ਼ ਕੱਢ ਲੈਂਦੇ ਨੇ ਅਤੇ ਜਹਾਜ਼ ਤੇ ਹੀ ਜਾਂਦੇ ਨੇ। ਕਿਹੜਾ ਦੇਸ਼ ਹੈ ਔਰ ਕਿਹੜੇ ਦੇਸ਼ ਦਾ ਇਹ ਪਿੰਡ ਹੈ, ਆਓ ਤੁਹਾਨੂੰ ਦੱਸਦੇ ਹਾਂ। ਅਮਰੀਕਾ ਦੇ ਕੈਲੀਫੋਰਨੀਆ 'ਚ ਇੱਕ ਪਿੰਡ ਹੈ ਜਿੱਥੇ ਲੋਕਾਂ ਦੇ ਕੋਲ ਚਾਰ ਪਹੀਆ ਸਾਧਨ ਨਹੀਂ, ਸਗੋਂ ਹਵਾਈ ਜਹਾਜ਼ ਹਨ। ਉਹਨਾਂ ਲਈ ਇਹ ਬਹੁਤ ਹੀ ਆਮ ਜਿਹੀ ਗੱਲ ਹੈ, ਜਿੰਨਾ ਸਾਡੇ ਲਈ ਸੜਕ ਤੇ ਗੱਡੀ ਚਲਾਉਣਾ ਹੈ। ਜੇਕਰ ਉਹਨਾਂ ਨੂੰ ਛੋਟੇ-ਮੋਟੇ ਕੰਮ ਲਈ ਵੀ ਜਾਣਾ ਪਵੇ ਤਾਂ ਉਹ ਜਹਾਜ਼ ਕੱਢ ਲੈਂਦੇ ਹਨ। ਜਿੱਥੇ ਹਰ ਘਰ ਦੇ ਸਾਹਮਣੇ ਕਾਰ ਦੀ ਥਾਂ ਤੇ ਏਅਰਕ੍ਰਾਫਟ ਖੜਾ ਹੈ, ਉਹ ਜਿੱਥੇ ਵੀ ਜਾਣਾ ਚਾਹੁੰਦੇ ਹਨ, ਜਹਾਜ਼ ਦੀ ਵਰਤੋਂ ਕਰਦੇ ਹਨ। ਇਹ ਪਿੰਡ ਸਭ ਤੋਂ ਪਹਿਲਾਂ ਉਦੋਂ ਚਰਚਾ ਵਿੱਚ ਆਇਆ ਜਦੋਂ ਲੋਕਾਂ ਨੇ ਇਸ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਕਿ ਇਸ ਥਾਂ ਦੀਆਂ ਸੜਕਾਂ ਵੀ ਰਨਵੇ ਵਰਗੀਆਂ ਲੱਗਦੀਆਂ ਹਨ, ਬਣੀਆਂ ਹੋਈਆਂ ਹਨ। ਕੈਲੀਫੋਰਨੀਆ ਦੇ ਕੈਮਰਨ ਏਅਰ ਪਾਰਕ ਨਾਮ ਦੀ ਇਸ ਜਗ੍ਹਾ ਤੇ ਆਮ ਸੜਕਾਂ ਨਹੀਂ ਹਨ, ਸਗੋਂ ਬਹੁਤ ਹੀ ਚੌੜੀਆਂ ਸੜਕਾਂ ਹਨ, ਤਾਂ ਜੋ ਏਅਰਪੋਰਟ ਤੱਕ ਪਹੁੰਚਣ ਲਈ ਇਹਨਾਂ ਨੂੰ ਰਨਵੇ ਵਾਂਗ ਵਰਤਿਆ ਜਾ ਸਕੇ। ਪਿੰਡ ਦੇ ਹਰ ਘਰ ਦੇ ਬਾਹਰ ਤੁਹਾਨੂੰ ਗੈਰਾਜ ਵਰਗੇ ਹੀ ਹੈਂਗਰ ਬਣੇ ਦਿਸ ਜਾਣਗੇ। ਲੋਕ ਇੱਥੇ ਹੀ ਆਪਣੇ ਜਹਾਜ਼ ਪਾਰਕ ਕਰਦੇ ਹਨ। ਜਦੋਂ ਵੀ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਹੁੰਦੀ ਹੈ, ਉਹ ਜਹਾਜ਼ ਰਾਹੀਂ ਜਾਂਦੇ ਹਨ, ਆਪਣਾ ਜਹਾਜ਼ ਕੱਢ ਲੈਂਦੇ ਹਨ। ਬਿਊਰੋ ਰਿਪੋਰਟ, Navi Taza News. ਅੱਜ ਕੱਲ੍ਹ ਹਰ ਘਰ ਦੇ ਵਿੱਚ ਕਾਰ, ਜੀਪ ਜਾਂ ਫਿਰ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਕੋਈ ਨਾ ਕੋਈ ਸਾਧਨ ਖੜਾ ਹੁੰਦਾ ਹੈ। ਹਾਂਜੀ, ਇਹ ਬਹੁਤ ਹੀ ਆਮ ਜਿਹੀ ਗੱਲ ਹੈ ਔਰ ਤੁਹਾਨੂੰ ਵੀ ਲੱਗ ਰਿਹਾ ਹੋਣਾ ਕਿ ਇਹਦੇ ਵਿੱਚ ਵੱਖਰੀ ਗੱਲ ਕੀ ਹੈ, ਪਰ ਅਸੀਂ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਬਿਲਕੁਲ ਵੱਖਰਾ ਹੈ। ਦੁਨੀਆ ਦੇ ਵਿੱਚ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਇੱਕ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਇੱਕ ਜਹਾਜ਼ ਖੜਾ ਹੋਇਆ ਹੈ। ਹਾਂਜੀ, ਇਹ ਗੱਲ ਬਿਲਕੁਲ ਸੱਚ ਆ। ਲੋਕ ਕੋਈ ਵੀ ਕੰਮ ਕਰਨ ਜਾਂਦੇ ਨੇ, ਉਹ ਭਾਵੇਂ ਘਰ ਦਾ ਛੋਟਾ-ਮੋਟਾ ਕੰਮ ਹੀ ਕਿਉਂ ਨਾ ਹੋਵੇ, ਹਰ ਕੰਮ ਤੇ ਉਹ ਆਪਣਾ ਜਹਾਜ਼ ਕੱਢ ਲੈਂਦੇ ਨੇ ਅਤੇ ਜਹਾਜ਼ ਤੇ ਹੀ ਜਾਂਦੇ ਨੇ। ਕਿਹੜਾ ਦੇਸ਼ ਹੈ ਔਰ ਕਿਹੜੇ ਦੇਸ਼ ਦਾ ਇਹ ਪਿੰਡ ਹੈ, ਆਓ ਤੁਹਾਨੂੰ ਦੱਸਦੇ ਹਾਂ। ਅਮਰੀਕਾ ਦੇ ਕੈਲੀਫੋਰਨੀਆ 'ਚ ਇੱਕ ਪਿੰਡ ਹੈ ਜਿੱਥੇ ਲੋਕਾਂ ਦੇ ਕੋਲ ਚਾਰ ਪਹੀਆ ਸਾਧਨ ਨਹੀਂ, ਸਗੋਂ ਹਵਾਈ ਜਹਾਜ਼ ਹਨ। ਉਹਨਾਂ ਲਈ ਇਹ ਬਹੁਤ ਹੀ ਆਮ ਜਿਹੀ ਗੱਲ ਹੈ, ਜਿੰਨਾ ਸਾਡੇ ਲਈ ਸੜਕ ਤੇ ਗੱਡੀ ਚਲਾਉਣਾ ਹੈ। ਜੇਕਰ ਉਹਨਾਂ ਨੂੰ ਛੋਟੇ-ਮੋਟੇ ਕੰਮ ਲਈ ਵੀ ਜਾਣਾ ਪਵੇ ਤਾਂ ਉਹ ਜਹਾਜ਼ ਕੱਢ ਲੈਂਦੇ ਹਨ। ਜਿੱਥੇ ਹਰ ਘਰ ਦੇ ਸਾਹਮਣੇ ਕਾਰ ਦੀ ਥਾਂ ਤੇ ਏਅਰਕ੍ਰਾਫਟ ਖੜਾ ਹੈ, ਉਹ ਜਿੱਥੇ ਵੀ ਜਾਣਾ ਚਾਹੁੰਦੇ ਹਨ, ਜਹਾਜ਼ ਦੀ ਵਰਤੋਂ ਕਰਦੇ ਹਨ। ਇਹ ਪਿੰਡ ਸਭ ਤੋਂ ਪਹਿਲਾਂ ਉਦੋਂ ਚਰਚਾ ਵਿੱਚ ਆਇਆ ਜਦੋਂ ਲੋਕਾਂ ਨੇ ਇਸ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਇੱਥੋਂ ਤੱਕ ਕਿ ਇਸ ਥਾਂ ਦੀਆਂ ਸੜਕਾਂ ਵੀ ਰਨਵੇ ਵਰਗੀਆਂ ਲੱਗਦੀਆਂ ਹਨ, ਬਣੀਆਂ ਹੋਈਆਂ ਹਨ। ਕੈਲੀਫੋਰਨੀਆ ਦੇ ਕੈਮਰਨ ਏਅਰ ਪਾਰਕ ਨਾਮ ਦੀ ਇਸ ਜਗ੍ਹਾ ਤੇ ਆਮ ਸੜਕਾਂ ਨਹੀਂ ਹਨ, ਸਗੋਂ ਬਹੁਤ ਹੀ ਚੌੜੀਆਂ ਸੜਕਾਂ ਹਨ, ਤਾਂ ਜੋ ਏਅਰਪੋਰਟ ਤੱਕ ਪਹੁੰਚਣ ਲਈ ਇਹਨਾਂ ਨੂੰ ਰਨਵੇ ਵਾਂਗ ਵਰਤਿਆ ਜਾ ਸਕੇ। ਪਿੰਡ ਦੇ ਹਰ ਘਰ ਦੇ ਬਾਹਰ ਤੁਹਾਨੂੰ ਗੈਰਾਜ ਵਰਗੇ ਹੀ ਹੈਂਗਰ ਬਣੇ ਦਿਸ ਜਾਣਗੇ। ਲੋਕ ਇੱਥੇ ਹੀ ਆਪਣੇ ਜਹਾਜ਼ ਪਾਰਕ ਕਰਦੇ ਹਨ। ਜਦੋਂ ਵੀ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਹੁੰਦੀ ਹੈ, ਉਹ ਜਹਾਜ਼ ਰਾਹੀਂ ਜਾਂਦੇ ਹਨ, ਆਪਣਾ ਜਹਾਜ਼ ਕੱਢ ਲੈਂਦੇ ਹਨ। ਬਿਊਰੋ ਰਿਪੋਰਟ, Navi Taza News. ਅੱਜ ਕੱਲ੍ਹ ਹਰ ਘਰ ਦੇ ਵਿੱਚ ਕਾਰ, ਜੀਪ ਜਾਂ ਫਿਰ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਕੋਈ ਨਾ ਕੋਈ ਸਾਧਨ ਖੜਾ ਹੁੰਦਾ ਹੈ। ਹਾਂਜੀ, ਇਹ ਬਹੁਤ ਹੀ ਆਮ ਜਿਹੀ ਗੱਲ ਹੈ ਔਰ ਤੁਹਾਨੂੰ ਵੀ ਲੱਗ ਰਿਹਾ ਹੋਣਾ ਕਿ ਇਹਦੇ ਵਿੱਚ ਵੱਖਰੀ ਗੱਲ ਕੀ ਹੈ, ਪਰ ਅਸੀਂ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਬਿਲਕੁਲ ਵੱਖਰਾ ਹੈ। ਦੁਨੀਆ ਦੇ ਵਿੱਚ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਇੱਕ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਇੱਕ ਜਹਾਜ਼ ਖੜਾ ਹੋਇਆ ਹੈ। ਹਾਂਜੀ, ਇਹ ਗੱਲ ਬਿਲਕੁਲ ਸੱਚ ਆ। ਲੋਕ ਕੋਈ ਵੀ ਕੰਮ ਕਰਨ ਜਾਂਦੇ ਨੇ, ਉਹ ਭਾਵੇਂ ਘਰ ਦਾ ਛੋਟਾ-ਮੋਟਾ ਕੰਮ ਹੀ ਕਿਉਂ ਨਾ ਹੋਵੇ, ਹਰ ਕੰਮ ਤੇ ਉਹ ਆਪਣਾ ਜਹਾਜ਼ ਕੱਢ ਲੈਂਦੇ ਨੇ ਅਤੇ ਜਹਾਜ਼ ਤੇ ਹੀ ਜਾਂਦੇ ਨੇ। ਕਿਹੜਾ ਦੇਸ਼ ਹੈ ਔਰ ਕਿਹੜੇ ਦੇਸ਼ ਦਾ ਇਹ ਪਿੰਡ ਹੈ, ਆਓ ਤੁਹਾਨੂੰ ਦੱਸਦੇ ਹਾਂ। ਅਮਰੀਕਾ ਦੇ ਕੈਲੀਫੋਰਨੀਆ 'ਚ ਇੱਕ ਪਿੰਡ ਹੈ ਜਿੱਥੇ ਲੋਕਾਂ ਦੇ ਕੋਲ ਚਾਰ ਪਹੀਆ ਸਾਧਨ ਨਹੀਂ, ਸਗੋਂ ਹਵਾਈ ਜਹਾਜ਼ ਹਨ। ਉਹਨਾਂ ਲਈ ਇਹ ਬਹੁਤ ਹੀ ਆਮ ਜਿਹੀ ਗੱਲ ਹੈ, ਜਿੰਨਾ ਸਾਡੇ ਲਈ ਸੜਕ ਤੇ ਗੱਡੀ ਚਲਾਉਣਾ ਹੈ। ਜੇਕਰ ਉਹਨਾਂ ਨੂੰ ਛੋਟੇ-ਮੋਟੇ ਕੰਮ ਲਈ ਵੀ ਜਾਣਾ ਪਵੇ ਤਾਂ ਉਹ ਜਹਾਜ਼ ਕੱਢ ਲੈਂਦੇ ਹਨ। ਜਿੱਥੇ ਹਰ ਘਰ ਦੇ ਸਾਹਮਣੇ ਕਾਰ ਦੀ ਥਾਂ ਤੇ ਏਅਰਕ੍ਰਾਫਟ ਖੜਾ ਹੈ, ਉਹ ਜਿੱਥੇ ਵੀ ਜਾਣਾ ਚਾਹੁੰਦੇ ਹਨ ਜਹਾਜ਼ ਦੀ ਵਰਤੋਂ ਕਰਦੇ ਹਨ। ਇਹ ਪਿੰਡ ਸਭ ਤੋਂ ਪਹਿਲਾਂ ਉਦੋਂ ਚਰਚਾ ਵਿੱਚ ਆਇਆ ਜਦੋਂ ਲੋਕਾਂ ਨੇ ਇਸ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਕਿ ਇਸ ਥਾਂ ਦੀਆਂ ਸੜਕਾਂ ਵੀ ਰਨਵੇ ਵਰਗੀਆਂ ਲੱਗਦੀਆਂ ਹਨ, ਬਣੀਆਂ ਹੋਈਆਂ ਹਨ। ਕੈਲੀਫੋਰਨੀਆ ਦੇ ਕੈਮਰਨ ਏਅਰ ਪਾਰਕ ਨਾਮ ਦੀ ਇਸ ਜਗ੍ਹਾ ਤੇ ਆਮ ਸੜਕਾਂ ਨਹੀਂ ਹਨ, ਸਗੋਂ ਬਹੁਤ ਹੀ ਚੌੜੀਆਂ ਸੜਕਾਂ ਹਨ, ਤਾਂ ਜੋ ਏਅਰਪੋਰਟ ਤੱਕ ਪਹੁੰਚਣ ਲਈ ਇਹਨਾਂ ਨੂੰ ਰਨਵੇ ਵਾਂਗ ਵਰਤਿਆ ਜਾ ਸਕੇ। ਪਿੰਡ ਦੇ ਹਰ ਘਰ ਦੇ ਬਾਹਰ ਤੁਹਾਨੂੰ ਗੈਰਾਜ ਵਰਗੇ ਹੀ ਹੈਂਗਰ ਬਣੇ ਦਿਸ ਜਾਣਗੇ। ਲੋਕ ਇੱਥੇ ਹੀ ਆਪਣੇ ਜਹਾਜ਼ ਪਾਰਕ ਕਰਦੇ ਹਨ। ਜਦੋਂ ਵੀ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਹੁੰਦੀ ਹੈ, ਉਹ ਜਹਾਜ਼ ਰਾਹੀਂ ਜਾਂਦੇ ਹਨ, ਆਪਣਾ ਜਹਾਜ਼ ਕੱਢ ਲੈਂਦੇ ਹਨ। ਬਿਊਰੋ ਰਿਪੋਰਟ, Navi Taza News. ਅੱਜ ਕੱਲ੍ਹ ਹਰ ਘਰ ਦੇ ਵਿੱਚ ਕਾਰ, ਜੀਪ ਜਾਂ ਫਿਰ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਕੋਈ ਨਾ ਕੋਈ ਸਾਧਨ ਖੜਾ ਹੁੰਦਾ ਹੈ। ਹਾਂਜੀ, ਇਹ ਬਹੁਤ ਹੀ ਆਮ ਜਿਹੀ ਗੱਲ ਹੈ ਔਰ ਤੁਹਾਨੂੰ ਵੀ ਲੱਗ ਰਿਹਾ ਹੋਣਾ ਕਿ ਇਹਦੇ ਵਿੱਚ ਵੱਖਰੀ ਗੱਲ ਕੀ ਹੈ, ਪਰ ਅਸੀਂ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਬਿਲਕੁਲ ਵੱਖਰਾ ਹੈ। ਦੁਨੀਆ ਦੇ ਵਿੱਚ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਇੱਕ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਇੱਕ ਜਹਾਜ਼ ਖੜਾ ਹੋਇਆ ਹੈ। ਹਾਂਜੀ, ਇਹ ਗੱਲ ਬਿਲਕੁਲ ਸੱਚ ਆ। ਲੋਕ ਕੋਈ ਵੀ ਕੰਮ ਕਰਨ ਜਾਂਦੇ ਨੇ, ਉਹ ਭਾਵੇਂ ਘਰ ਦਾ ਛੋਟਾ-ਮੋਟਾ ਕੰਮ ਹੀ ਕਿਉਂ ਨਾ ਹੋਵੇ, ਹਰ ਕੰਮ ਤੇ ਉਹ ਆਪਣਾ ਜਹਾਜ਼ ਕੱਢ ਲੈਂਦੇ ਨੇ ਅਤੇ ਜਹਾਜ਼ ਤੇ ਹੀ ਜਾਂਦੇ ਨੇ। ਕਿਹੜਾ ਦੇਸ਼ ਹੈ ਔਰ ਕਿਹੜੇ ਦੇਸ਼ ਦਾ ਇਹ ਪਿੰਡ ਹੈ, ਆਓ ਤੁਹਾਨੂੰ ਦੱਸਦੇ ਹਾਂ। ਅਮਰੀਕਾ ਦੇ ਕੈਲੀਫੋਰਨੀਆ 'ਚ ਇੱਕ ਪਿੰਡ ਹੈ ਜਿੱਥੇ ਲੋਕਾਂ ਦੇ ਕੋਲ ਚਾਰ ਪਹੀਆ ਸਾਧਨ ਨਹੀਂ, ਸਗੋਂ ਹਵਾਈ ਜਹਾਜ਼ ਹਨ। ਉਹਨਾਂ ਲਈ ਇਹ ਬਹੁਤ ਹੀ ਆਮ ਜਿਹੀ ਗੱਲ ਹੈ, ਜਿੰਨਾ ਸਾਡੇ ਲਈ ਸੜਕ ਤੇ ਗੱਡੀ ਚਲਾਉਣਾ ਹੈ। ਜੇਕਰ ਉਹਨਾਂ ਨੂੰ ਛੋਟੇ-ਮੋਟੇ ਕੰਮ ਲਈ ਵੀ ਜਾਣਾ ਪਵੇ ਤਾਂ ਉਹ ਜਹਾਜ਼ ਕੱਢ ਲੈਂਦੇ ਹਨ। ਜਿੱਥੇ ਹਰ ਘਰ ਦੇ ਸਾਹਮਣੇ ਕਾਰ ਦੀ ਥਾਂ ਤੇ ਏਅਰਕ੍ਰਾਫਟ ਖੜਾ ਹੈ, ਉਹ ਜਿੱਥੇ ਵੀ ਜਾਣਾ ਚਾਹੁੰਦੇ ਹਨ ਜਹਾਜ਼ ਦੀ ਵਰਤੋਂ ਕਰਦੇ ਹਨ। ਇਹ ਪਿੰਡ ਸਭ ਤੋਂ ਪਹਿਲਾਂ ਉਦੋਂ ਚਰਚਾ ਵਿੱਚ ਆਇਆ ਜਦੋਂ ਲੋਕਾਂ ਨੇ ਇਸ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਕਿ ਇਸ ਥਾਂ ਦੀਆਂ ਸੜਕਾਂ ਵੀ ਰਨਵੇ ਵਰਗੀਆਂ ਲੱਗਦੀਆਂ ਹਨ, ਬਣੀਆਂ ਹੋਈਆਂ ਹਨ। ਕੈਲੀਫੋਰਨੀਆ ਦੇ ਕੈਮਰਨ ਏਅਰ ਪਾਰਕ ਨਾਮ ਦੀ ਇਸ ਜਗ੍ਹਾ ਤੇ ਆਮ ਸੜਕਾਂ ਨਹੀਂ ਹਨ, ਸਗੋਂ ਬਹੁਤ ਹੀ ਚੌੜੀਆਂ ਸੜਕਾਂ ਹਨ, ਤਾਂ ਜੋ ਏਅਰਪੋਰਟ ਤੱਕ ਪਹੁੰਚਣ ਲਈ ਇਹਨਾਂ ਨੂੰ ਰਨਵੇ ਵਾਂਗ ਵਰਤਿਆ ਜਾ ਸਕੇ। ਪਿੰਡ ਦੇ ਹਰ ਘਰ ਦੇ ਬਾਹਰ ਤੁਹਾਨੂੰ ਗੈਰਾਜ ਵਰਗੇ ਹੀ ਹੈਂਗਰ ਬਣੇ ਦਿਸ ਜਾਣਗੇ। ਲੋਕ ਇੱਥੇ ਹੀ ਆਪਣੇ ਜਹਾਜ਼ ਪਾਰਕ ਕਰਦੇ ਹਨ। ਜਦੋਂ ਵੀ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਹੁੰਦੀ ਹੈ, ਉਹ ਜਹਾਜ਼ ਰਾਹੀਂ ਜਾਂਦੇ ਹਨ, ਆਪਣਾ ਜਹਾਜ਼ ਕੱਢ ਲੈਂਦੇ ਹਨ। ਬਿਊਰੋ ਰਿਪੋਰਟ, Navi Taza News. ਅੱਜ ਕੱਲ੍ਹ ਹਰ ਘਰ ਦੇ ਵਿੱਚ ਕਾਰ, ਜੀਪ ਜਾਂ ਫਿਰ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਕੋਈ ਨਾ ਕੋਈ ਸਾਧਨ ਖੜਾ ਹੁੰਦਾ ਹੈ। ਹਾਂਜੀ, ਇਹ ਬਹੁਤ ਹੀ ਆਮ ਜਿਹੀ ਗੱਲ ਹੈ ਔਰ ਤੁਹਾਨੂੰ ਵੀ ਲੱਗ ਰਿਹਾ ਹੋਣਾ ਕਿ ਇਹਦੇ ਵਿੱਚ ਵੱਖਰੀ ਗੱਲ ਕੀ ਹੈ, ਪਰ ਅਸੀਂ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਬਿਲਕੁਲ ਵੱਖਰਾ ਹੈ। ਦੁਨੀਆ ਦੇ ਵਿੱਚ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਇੱਕ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਇੱਕ ਜਹਾਜ਼ ਖੜਾ ਹੋਇਆ ਹੈ। ਹਾਂਜੀ, ਇਹ ਗੱਲ ਬਿਲਕੁਲ ਸੱਚ ਆ। ਲੋਕ ਕੋਈ ਵੀ ਕੰਮ ਕਰਨ ਜਾਂਦੇ ਨੇ, ਉਹ ਭਾਵੇਂ ਘਰ ਦਾ ਛੋਟਾ-ਮੋਟਾ ਕੰਮ ਹੀ ਕਿਉਂ ਨਾ ਹੋਵੇ, ਹਰ ਕੰਮ ਤੇ ਉਹ ਆਪਣਾ ਜਹਾਜ਼ ਕੱਢ ਲੈਂਦੇ ਨੇ ਅਤੇ ਜਹਾਜ਼ ਤੇ ਹੀ ਜਾਂਦੇ ਨੇ। ਕਿਹੜਾ ਦੇਸ਼ ਹੈ ਔਰ ਕਿਹੜੇ ਦੇਸ਼ ਦਾ ਇਹ ਪਿੰਡ ਹੈ, ਆਓ ਤੁਹਾਨੂੰ ਦੱਸਦੇ ਹਾਂ। ਅਮਰੀਕਾ ਦੇ ਕੈਲੀਫੋਰਨੀਆ 'ਚ ਇੱਕ ਪਿੰਡ ਹੈ ਜਿੱਥੇ ਲੋਕਾਂ ਦੇ ਕੋਲ ਚਾਰ ਪਹੀਆ ਸਾਧਨ ਨਹੀਂ, ਸਗੋਂ ਹਵਾਈ ਜਹਾਜ਼ ਹਨ। ਉਹਨਾਂ ਲਈ ਇਹ ਬਹੁਤ ਹੀ ਆਮ ਜਿਹੀ ਗੱਲ ਹੈ, ਜਿੰਨਾ ਸਾਡੇ ਲਈ ਸੜਕ ਤੇ ਗੱਡੀ ਚਲਾਉਣਾ ਹੈ। ਜੇਕਰ ਉਹਨਾਂ ਨੂੰ ਛੋਟੇ-ਮੋਟੇ ਕੰਮ ਲਈ ਵੀ ਜਾਣਾ ਪਵੇ ਤਾਂ ਉਹ ਜਹਾਜ਼ ਕੱਢ ਲੈਂਦੇ ਹਨ। ਜਿੱਥੇ ਹਰ ਘਰ ਦੇ ਸਾਹਮਣੇ ਕਾਰ ਦੀ ਥਾਂ ਤੇ ਏਅਰਕ੍ਰਾਫਟ ਖੜਾ ਹੈ, ਉਹ ਜਿੱਥੇ ਵੀ ਜਾਣਾ ਚਾਹੁੰਦੇ ਹਨ ਜਹਾਜ਼ ਦੀ ਵਰਤੋਂ ਕਰਦੇ ਹਨ। ਇਹ ਪਿੰਡ ਸਭ ਤੋਂ ਪਹਿਲਾਂ ਉਦੋਂ ਚਰਚਾ ਵਿੱਚ ਆਇਆ ਜਦੋਂ ਲੋਕਾਂ ਨੇ ਇਸ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਕਿ ਇਸ ਥਾਂ ਦੀਆਂ ਸੜਕਾਂ ਵੀ ਰਨਵੇ ਵਰਗੀਆਂ ਲੱਗਦੀਆਂ ਹਨ, ਬਣੀਆਂ ਹੋਈਆਂ ਹਨ। ਕੈਲੀਫੋਰਨੀਆ ਦੇ ਕੈਮਰਨ ਏਅਰ ਪਾਰਕ ਨਾਮ ਦੀ ਇਸ ਜਗ੍ਹਾ ਤੇ ਆਮ ਸੜਕਾਂ ਨਹੀਂ ਹਨ, ਸਗੋਂ ਬਹੁਤ ਹੀ ਚੌੜੀਆਂ ਸੜਕਾਂ ਹਨ, ਤਾਂ ਜੋ ਏਅਰਪੋਰਟ ਤੱਕ ਪਹੁੰਚਣ ਲਈ ਇਹਨਾਂ ਨੂੰ ਰਨਵੇ ਵਾਂਗ ਵਰਤਿਆ ਜਾ ਸਕੇ। ਪਿੰਡ ਦੇ ਹਰ ਘਰ ਦੇ ਬਾਹਰ ਤੁਹਾਨੂੰ ਗੈਰਾਜ ਵਰਗੇ ਹੀ ਹੈਂਗਰ ਬਣੇ ਦਿਸ ਜਾਣਗੇ। ਲੋਕ ਇੱਥੇ ਹੀ ਆਪਣੇ ਜਹਾਜ਼ ਪਾਰਕ ਕਰਦੇ ਹਨ। ਜਦੋਂ ਵੀ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਹੁੰਦੀ ਹੈ, ਉਹ ਜਹਾਜ਼ ਰਾਹੀਂ ਜਾਂਦੇ ਹਨ, ਆਪਣਾ ਜਹਾਜ਼ ਕੱਢ ਲੈਂਦੇ ਹਨ। ਬਿਊਰੋ ਰਿਪੋਰਟ, Navi Taza News. ਅੱਜ ਕੱਲ੍ਹ ਹਰ ਘਰ ਦੇ ਵਿੱਚ ਕਾਰ, ਜੀਪ ਜਾਂ ਫਿਰ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਕੋਈ ਨਾ ਕੋਈ ਸਾਧਨ ਖੜਾ ਹੁੰਦਾ ਹੈ। ਹਾਂਜੀ, ਇਹ ਬਹੁਤ ਹੀ ਆਮ ਜਿਹੀ ਗੱਲ ਹੈ ਔਰ ਤੁਹਾਨੂੰ ਵੀ ਲੱਗ ਰਿਹਾ ਹੋਣਾ ਕਿ ਇਹਦੇ ਵਿੱਚ ਵੱਖਰੀ ਗੱਲ ਕੀ ਹੈ, ਪਰ ਅਸੀਂ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਬਿਲਕੁਲ ਵੱਖਰਾ ਹੈ। ਦੁਨੀਆ ਦੇ ਵਿੱਚ ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਇੱਕ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਇੱਕ ਜਹਾਜ਼ ਖੜਾ ਹੋਇਆ ਹੈ। ਹਾਂਜੀ, ਇਹ ਗੱਲ ਬਿਲਕੁਲ ਸੱਚ ਆ। ਲੋਕ ਕੋਈ ਵੀ ਕੰਮ ਕਰਨ ਜਾਂਦੇ ਨੇ, ਉਹ ਭਾਵੇਂ ਘਰ ਦਾ ਛੋਟਾ-ਮੋਟਾ ਕੰਮ ਹੀ ਕਿਉਂ ਨਾ ਹੋਵੇ, ਹਰ ਕੰਮ ਤੇ ਉਹ ਆਪਣਾ ਜਹਾਜ਼ ਕੱਢ ਲੈਂਦੇ ਨੇ ਅਤੇ ਜਹਾਜ਼ ਤੇ ਹੀ ਜਾਂਦੇ ਨੇ। ਕਿਹੜਾ ਦੇਸ਼ ਹੈ ਔਰ ਕਿਹੜੇ ਦੇਸ਼ ਦਾ ਇਹ ਪਿੰਡ ਹੈ, ਆਓ ਤੁਹਾਨੂੰ ਦੱਸਦੇ ਹਾਂ।
ਅਮਰੀਕਾ ਦੇ ਕੈਲੀਫੋਰਨੀਆ 'ਚ ਇੱਕ ਪਿੰਡ ਹੈ ਜਿੱਥੇ ਲੋਕਾਂ ਦੇ ਕੋਲ ਚਾਰ ਪਹੀਆ ਸਾਧਨ ਨਹੀਂ, ਸਗੋਂ ਹਵਾਈ ਜਹਾਜ਼ ਹਨ। ਉਹਨਾਂ ਲਈ ਇਹ ਬਹੁਤ ਹੀ ਆਮ ਜਿਹੀ ਗੱਲ ਹੈ ਜਿੰਨਾ ਸਾਡੇ ਲਈ ਸੜਕ ਤੇ ਗੱਡੀ ਚਲਾਉਣਾ ਹੈ। ਜੇਕਰ ਉਹਨਾਂ ਨੂੰ ਛੋਟੇ-ਮੋਟੇ ਕੰਮ ਲਈ ਵੀ ਜਾਣਾ ਪਵੇ ਤਾਂ ਉਹ ਜਹਾਜ਼ ਕੱਢ ਲੈਂਦੇ ਹਨ। ਜਿੱਥੇ ਹਰ ਘਰ ਦੇ ਸਾਹਮਣੇ ਕਾਰ ਦੀ ਥਾਂ ਤੇ ਏਅਰਕ੍ਰਾਫਟ ਖੜਾ ਹੈ, ਉਹ ਜਿੱਥੇ ਵੀ ਜਾਣਾ ਚਾਹੁੰਦੇ ਹਨ ਜਹਾਜ਼ ਦੀ ਵਰਤੋਂ ਕਰਦੇ ਹਨ। ਇਹ ਪਿੰਡ ਸਭ ਤੋਂ ਪਹਿਲਾਂ ਉਦੋਂ ਚਰਚਾ ਵਿੱਚ ਆਇਆ ਜਦੋਂ ਲੋਕਾਂ ਨੇ ਇਸ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਕਿ ਇਸ ਥਾਂ ਦੀਆਂ ਸੜਕਾਂ ਵੀ ਰਨਵੇ ਵਰਗੀਆਂ ਲੱਗਦੀਆਂ ਹਨ, ਬਣੀਆਂ ਹੋਈਆਂ ਹਨ। ਕੈਲੀਫੋਰਨੀਆ ਦੇ ਕੈਮਰਨ ਏਅਰ ਪਾਰਕ ਨਾਮ ਦੀ ਇਸ ਜਗ੍ਹਾ ਤੇ ਆਮ ਸੜਕਾਂ ਨਹੀਂ ਹਨ, ਸਗੋਂ ਬਹੁਤ ਹੀ ਚੌੜੀਆਂ ਸੜਕਾਂ ਹਨ ਤਾਂ ਜੋ ਏਅਰਪੋਰਟ ਤੱਕ ਪਹੁੰਚਣ ਲਈ ਇਹਨਾਂ ਨੂੰ ਰਨਵੇ ਵਾਂਗ ਵਰਤਿਆ ਜਾ ਸਕੇ। ਪਿੰਡ ਦੇ ਹਰ ਘਰ ਦੇ ਬਾਹਰ ਤੁਹਾਨੂੰ ਗੈਰਾਜ ਵਰਗੇ ਹੀ ਹੈਂਗਰ ਬਣੇ ਦਿਸ ਜਾਣਗੇ।